ਅਜੇ ਢੱਡਰੀ ਵਾਲਾ ਵੀ ਕਹਿੰਦਾ ਸੀ, ਲੈ ਬਾ ਗੁਰੂ ਤਾਂ ਸਾਡੇ ਵਰਗੇ ਆ। ਮੈਂ ਕਿਹਾ ਪੁੱਤ ਤੈਨੂੰ ਤੱਤੀ ਤਵੀ ਤੇ ਬਿਠਾਉਣਾ। ਸਾਡੇ ਕਾਕਾ ਜੀ ਯੁਵਰਾਜ ਸਿੰਘ ਜੀ ਜਾ ਕੇ ਦੇ ਬਾਬੇ ਨੂੰ ਮੱਥਾ ਟੇਕ ਦੇ ਫਲਾਨਾ। ਬਾਬਾ ਕਹਿੰਦਾ ਗੱਲ ਹੀ ਕੋਈ ਨਹੀਂ, ਇਸਕਾ ਕੈਂਸਰ ਠੀਕ ਹੋ ਜਾਏਗਾ। ਤਾਂ ਮੈਂ ਕਿਹਾ ਸੂਤ ਹੋਣਾ ਕਿ ਜੁੱਤੀਆਂ ਖਾਣੀਆਂ, ਕੀ ਕਰਨਾ ਕਿ ਬਾਬਾ ਕੁੱਟਾਂ? ਮੈਂ ਕਿਹਾ ਇਹਨੂੰ, ਮੈਂ ਕਿਹਾ ਬਾਬੇ ਤੈਨੂੰ ਮੈਂ ਘੜੀਸ ਕੇ ਪੁੱਠਾ ਕਰਕੇ ਸਾਰਾ ਟੰਗ ਦੇਣਾ ਤੇ ਗੋਲੀਆਂ ਤੇਰੇ ਮੈਂ ਸਿਰ 'ਚ ਮਾਰੂੰਗਾ, ਯਾਦ ਰੱਖੀ। ਜੱਜ ਨੂੰ ਕਹਿਣਾ ਕਹਿ ਦੇ। ਉਹਨੇ ਵੀ ਬੁਲਟ ਪ੍ਰੂਫ ਸ਼ੀਸ਼ਾ ਬਣਾ ਲਿਆ ਆਪਣੇ ਆਲੇ ਦੁਆਲੇ। ਗੰਡੂ ਵਾਲੇ ਬਾਬਾ ਹੈ ਕੋਈ, ਪਤਾ ਨਹੀਂ ਕਿਹੜਾ ਬਾਬਾ ਹੈ।
ਤੇ ਪੰਜਾਬੀ ਫਿਲਮ ਇੰਡਸਟਰੀ ਦੇ ਸੀਨੀਅਰ ਅਦਾਕਾਰ ਯੋਗਰਾਜ ਸਿੰਘ ਦੇ ਵਿਵਾਦਤ ਬਿਆਨ ਨੇ ਤਰਥੱਲੀ ਮਚਾ ਦਿੱਤੀ ਹੈ। ਯੋਗਰਾਜ ਸਿੰਘ ਨੇ ਨਾ ਸਿਰਫ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਖਿਲਾਫ ਵਿਵਾਦਤ ਬਿਆਨ ਦਿੱਤਾ ਹੈ, ਸਗੋਂ ਹਾਲ ਹੀ ਵਿੱਚ ਗੁਜ਼ਰੇ ਬਾਬਾ ਰਾਮ ਸਿੰਘ ਗੰਡੂਆਂ ਵਾਲਿਆਂ ਖਿਲਾਫ ਵੀ ਜੰਮ ਕੇ ਭੜਾਸ ਕੱਢੀ ਗਈ ਹੈ। ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਆਏ ਯੋਗਰਾਜ ਸਿੰਘ ਨੇ ਬਾਬਾ ਰਾਮ ਸਿੰਘ ਗੰਡੂਆਂ ਨੂੰ ਪੁੱਠਾ ਟੰਗਣ, ਗੋਲੀ ਮਾਰਨ ਆਦਿ ਵਰਗੇ ਸ਼ਬਦਾਂ ਦੀ ਵਰਤੋਂ ਕੀਤੀ। ਦਰਅਸਲ ਯੋਗਰਾਜ ਸਿੰਘ ਆਪਣੇ ਬੇਟੇ ਯੁਵਰਾਜ ਸਿੰਘ ਨੂੰ ਹੋਈ ਕੈਂਸਰ ਦੀ ਬਿਮਾਰੀ ਬਾਰੇ ਬੋਲ ਰਹੇ ਸੀ।
ਸਾਡੇ ਕਾਕਾ ਜੀ ਯੁਵਰਾਜ ਸਿੰਘ ਜੀ ਜਾ ਕੇ ਦੇ ਬਾਬੇ ਨੂੰ ਮੱਥਾ ਟੇਕ ਦੇ ਫਲਾਨਾ। ਬਾਬਾ ਕਹਿੰਦਾ ਗੱਲ ਹੀ ਕੋਈ ਨਹੀਂ, ਇਸਕਾ ਕੈਂਸਰ ਠੀਕ ਹੋ ਜਾਏਗਾ। ਇੱਥੋਂ ਪਤਾ ਨਹੀਂ ਕੀ ਕੀ ਕਰੀ ਜਾਂਦਾ ਸੀ। ਮੈਂ ਕਿਹਾ ਕਿਹੜੇ ਕੰਮ 'ਚ ਪੈ ਗਏ ਐ? ਤੇ ਮੁੜ ਕੇ ਫਿਰ ਮੈਂ ਪੰਜਾਬੀ 'ਚ ਫੋਨ ਕੀਤਾ, ਮੈਂ ਕਿਹਾ ਸੂਤ ਹੋਣਾ ਕਿ ਜੁੱਤੀਆਂ ਖਾਣੀਆਂ, ਕੀ ਕਰਨਾ ਕਿ ਬਾਬਾ ਕੁੱਟਾਂ? ਮੈਂ ਕਿਹਾ ਇਹਨੂੰ, ਮੈਂ ਕਿਹਾ ਬਾਬੇ ਤੈਨੂੰ ਮੈਂ ਘੜੀਸ ਕੇ ਪੁੱਠਾ ਕਰਕੇ ਸਾਰਾ ਟੰਗ ਦੇਣਾ ਤੇ ਗੋਲੀਆਂ ਤੇਰੇ ਮੈਂ ਸਿਰ 'ਚ ਮਾਰੂੰਗਾ, ਯਾਦ ਰੱਖੀ। ਜੱਜ ਨੂੰ ਕਹਿਣਾ ਕਹਿ ਦੇ। ਉਹਨੇ ਵੀ ਬੁਲਟ ਪ੍ਰੂਫ ਸ਼ੀਸ਼ਾ ਬਣਾ ਲਿਆ ਆਪਣੇ ਆਲੇ ਦੁਆਲੇ। ਗੰਡੂ ਵਾਲੇ ਬਾਬਾ ਹੈ ਕੋਈ, ਪਤਾ ਨਹੀਂ ਕਿਹੜਾ ਬਾਬਾ ਇੱਥੇ। ਤੇ ਉਹ ਮੁੜ ਕੇ ਕਹਿੰਦਾ ਬਾਈ ਯਾਰ ਮੈਨੂੰ ਬਚਾਏ ਆਪਣੇ ਬਾਪੂ ਤੋਂ। ਮੈਂ ਕਿਹਾ ਇੰਨੀ ਛੇਤੀ ਡਰ ਗਏ ਤਾਂ ਮੈਂ ਐਕਸ਼ਨ ਨਹੀਂ ਕੀਤਾ, ਤੈਂ ਸਾਲਿਆ ਮੇਰਾ ਮੁੰਡਾ ਮਾਰਨਾ। ਮੈਂ ਕਿਹਾ ਚੁੱਪ ਕਰਕੇ ਡਾਕਟਰ ਕੋਲ ਜਾ। ਤੇ ਮੈਂ ਉਹਦੀ ਮਾਂ ਨੂੰ ਵੀ ਕਿਹਾ ਮੈਂ ਹੱਥ ਜੋੜਦਾ ਨਾ ਕੰਮ ਕਰ। ਤੇ ਡਾਕਟਰ ਨੇ ਇਲਾਜ ਕੀਤਾ ਤਾਂ ਮੁੰਡਾ ਆਪਣਾ ਠੀਕ ਹੋ ਗਿਆ ਤੁਹਾਡੀਆਂ ਦੁਆਵਾਂ। ਔਰ ਤੁਸੀਂ ਕਿਹੜੀ ਡਾਕਟਰ ਦੀ ਗੱਲਾਂ ਕਰਦੇ ਹੋ? ਇਹ ਤਾਂ ਡੇਰਿਆਂ ਦੇ ਵਿੱਚ ਜੀ ਇਹ ਪੀ ਐਚ ਡੀ ਕਰੀ ਫਿਰਦੇ ਨੇ, ਐਮ ਬੀ ਬੀ ਐਸ ਬਣੇ ਫਿਰਦੇ ਨੇ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਕੋਈ ਨਹੀਂ, ਟਾਈਮ ਆਉਣ ਵਾਲਾ ਹੀ ਹੈ।
ਤੇ ਸਿਰਫ ਇੱਥੇ ਹੀ ਬਸ ਨਹੀਂ, ਯੋਗਰਾਜ ਸਿੰਘ ਦਾ ਗੁੱਸਾ ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਖਿਲਾਫ ਵੀ ਫੁੱਟਿਆ, ਜਿਨ੍ਹਾਂ ਨੇ ਕਿ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਤੱਤੀ ਤਵੀ ਤੇ ਬਿਠਾਉਣ ਦੀ ਗੱਲ ਆਖੀ ਏ।
ਅਜੇ ਢੱਡਰੀ ਵਾਲਾ ਵੀ ਕਹਿੰਦਾ ਸੀ, ਲੈ ਬਾ ਗੁਰੂ ਤਾਂ ਸਾਡੇ ਵਰਗੇ ਆ। ਮੈਂ ਕਿਹਾ ਪੁੱਤ ਤੈਨੂੰ ਤੱਤੀ ਤਵੀ ਤੇ ਬਿਠਾਉਣਾ, ਬਿਠਾਊਂਗਾ ਜ਼ਰੂਰ ਜਿੱਦਣ ਤੂੰ ਮਿਲਿਆ। ਤੇ ਚੱਲ ਤੂੰ ਤੱਤੀ ਤਵੀ ਤੇ ਛੱਡ, ਤੂੰ ਗਰਮ ਮੈਂ ਕਿਹਾ ਤਵੇ ਤੇ ਉਂਗਲ ਰੱਖ ਕੇ ਦਿਖਾ ਦੇ, ਤੂੰ ਗੱਲਾਂ ਕਰਦਾ ਆ। ਤਾਂ ਸਾਡੇ ਬਾਬਿਆਂ ਦਾ।
ਹਾਲਾਂਕਿ ਇਸ ਬਿਆਨ ਦੇ ਵਾਇਰਲ ਹੁੰਦਿਆਂ ਹੀ ਲੋਕ ਯੋਗਰਾਜ ਸਿੰਘ ਖਿਲਾਫ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਕਈ ਲੋਕ ਇਸ ਬਿਆਨ ਨੂੰ ਯੋਗਰਾਜ ਸਿੰਘ ਵੱਲੋਂ ਫਿਲਮ ਲਈ ਪਬਲਿਸਿਟੀ ਇਕੱਠੀ ਕਰਨ ਅਤੇ ਕਈ ਇਸ ਨੂੰ ਯੋਗਰਾਜ ਸਿੰਘ ਦਾ ਮਾਨਸਿਕ ਦੀਵਾਲੀਆਪਨ ਆਖ ਰਹੇ ਨੇ। ਫਿਲਹਾਲ ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab T V.